ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ welcome ਕਰਦੇ ਹਾਂ ਜੀ। ਅੱਜ ਦੀ ਵੀਡੀਓ ਹੈਗੀ ਹੈ ਜੀ ਪਿੰਡ ਰਾਮ ਰਾਉਨੀ, ਜ਼ਿਲ੍ਹਾ ਅਤੇ ਤਹਿਸੀਲ ਤਰਨ ਤਾਰਨ ਸਾਹਿਬ। ਅੱਜ ਤਰੀਕ ਹੈਗੀ ਹੈ ਜੀ 11 ਸਤੰਬਰ 2025, ਸਮਾਂ ਕੁਝ ਸਵੇਰ ਦੇ 12 ਕੁ ਵਜੇ ਦਾ ਜੀ। ਤੇ ਵੀਰ ਕੋਲ ਇੱਕ ਵੈੜ ਵਿਕਾਊ ਆ ਜੀ, ਉਹਦੀ ਡਿਟੇਲ ਅੱਜ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ। ਤੇ ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਆਜੋ ਵੀਰ ਨਾਲ ਕਰਦੇ ਹਾਂ ਜੀ ਗੱਲਬਾਤ ਸ਼ੁਰੂ। ਤੇ ਘਰੇਲੂ ਵੈੜ ਹੈ ਜੀ। ਤੇ ਹੋਰ ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਬਿਲਕੁਲ ਚੜ੍ਹਦੀ ਕਲਾ ਜੀ, ਤੁਸੀਂ ਸੁਣਾਓ?
ਵਧੀਆ ਜੀ ਵਧੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਭਾਈ ਸਾਹਿਬ ਜੀ, ਇਹ ਆਪਣੀ ਘਰੇਲੂ ਗਾਂ ਵਾ ਤੇ ਪਹਿਲੇ ਲੋਕੇਸ਼ਨ ਦੇ ਵਿੱਚ ਹੈਗੀ ਆ ਤੇ ਆਪਾਂ ਸੇਲ ਕਰ ਦੇਣੀ ਆ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਇਹ ਤੁਸੀਂ ਵੇਖ ਸਕਦੇ ਜੇ ਕਿ ਬਿਲਕੁਲ ਸੀਲਸ ਲੱਗ ਗਿਆ, ਕੋਈ ਚੱਕਰ ਨਹੀਂ।
ਠੀਕ ਹੈ ਜੀ।
ਆ ਵੇਖੋ ਜਿੱਦਾਂ ਦੇ ਨੇ ਪੀੜ੍ਹੀ ਦੇ ਪਾਵੇ ਵਰਗੇ ਥਣ ਨੇ, ਚਾਰੇ ਥਣ ਇੱਕੋ ਜਿਹੇ ਨੇ, ਕੋਈ ਹੈ ਨਹੀਂ ਕੋਈ ਗੱਲ ਦੀ।
ਬਿਲਕੁਲ ਬਿਲਕੁਲ ਬਿਲਕੁਲ, ਇੱਕੋ ਜਿਹਾ।
ਹੁਣ ਤਾਂ ਬਹੁਤ ਠੰਡੀ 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 ਹੈਗੀ ਆ, ਭਾਵੇਂ ਜਿੱਥੇ ਮਰਜ਼ੀ ਖਲੋਤੀ ਨੂੰ ਉਦਾਂ ਹੀ, ਭਾਵੇਂ ਹੁਣੀ ਚਲੋ ਤਾਂ ਵੀ ਇਹ ਕੁਝ ਨਹੀਂ ਕਹਿੰਦੀ।
ਹਾਂਜੀ, ਠੀਕ ਠੀਕ ਹੈ ਜੀ। ਪਹਿਲ ਕਿੰਨਵਾਂ ਸੂਆ ਚਾਹੀ ਹੈ?
ਇਹ ਪਹਿਲਾ ਸੂਆ ਵੀਰੇ।
ਪਹਿਲਾ ਸੂਆ ਐਤਕੀ ਸੂਣਾ ਹਨਾ ਜੀ?
ਹਾਂਜੀ ਬਿਲਕੁਲ ਜੀ, ਗਰੰਟੀ ਨਾਲ ਪਹਿਲਾ ਸੂਆ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਘਰ ਦੀ ਵੈੜ ਹਨਾ ਜੀ ਆਪਣੇ? ਤੇ ਲੈ ਉਹ ਖੋਲ ਕੇ ਚੈੱਕ ਕਰਾਈਏ ਜੀ ਇੱਕ ਵਾਰੀ ਨੂੰ।
ਲਓ ਜੀ,
ਲੈ ਆਓ ਜੀ।
ਆਪਣਾ ਕੋਈ ਵਪਾਰ ਦਾ ਕੰਮ ਨਹੀਂ ਤੇ ਪਸ਼ੂ ਹੁਣ ਆਪਾਂ ਇੱਕ ਅੱਧਾ ਹੀ ਰੱਖਣਾ, ਇੱਕ ਉਹ ਵੀ ਬੈਠੀ ਜਿਹੜੀ ਉਹ ਵੀ ਸੇਲ ਕਰ ਦੇਣੀ ਆਪਾਂ।
ਹਾਂਜੀ, ਠੀਕ ਹੈ ਜੀ। ਤੇ ਵੀਰ ਜੀ ਇਹ ਦਾਗਾ ਦੂਗਾ ਮਾੜਾ ਮਾੜਾ ਜਿਹਾ ਦੱਸ ਦਿਓ।
ਇਹ ਵੀਰੇ ਚਿਚੜਾਂ ਦਾ ਟੀਕਾ ਲਾਇਆ ਸੀ, ਉਹ ਰਿਐਕਸ਼ਨ ਜਿਹਾ ਕਰ ਗਿਆ, ਉਹਦੇ ਚਿਚੜਾਂ ਦੇ ਨਿਸ਼ਾਨ ਆ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਤੇ ਬਾਕੀ ਕੋਈ ਮਤਲਬ ਹੋਰ ਤਾਂ ਨਹੀਂ ਕੋਈ ਚੱਕਰ ਹੈਗਾ ਹਨਾ ਜੀ?
ਨਹੀਂ ਨਹੀਂ, ਕੋਈ ਬਿਮਾਰੀ ਸ਼ਮਾਰੀ ਵਾਲੀ ਕੋਈ ਗੱਲ ਨਹੀਂ ਹੈਗੀ, ਬਿਲਕੁਲ ਓਕੇ ਦੀ ਰਿਪੋਰਟ ਹੈ
ਓਕੇ ਬਿਲਕੁਲ ਹਨਾ ਜੀ। ਤੇ ਬਹਾਨਾ ਬਹੂਨਾ ਤਾਂ ਐਂ ਪੂਰਾ ਓਕੇ ਅੱਛਾ ਜੀ।
ਬਿਲਕੁਲ ਜੀ। ਚੌਰਸ ਹਵਾਨਾ ਤੁਸੀਂ ਵੇਖ ਹੀ ਸਕਦੇ ਜੀ।
ਬਿਲਕੁਲ ਬਿਲਕੁਲ, ਥਾਣ ਮੁੱਠੀ ਮੁੱਠੀ ਪੂਰੇ।
ਹਾਂਜੀ, ਹੱਥੀਂ ਚਵਾਈ ਵਾਲਾ ਥਣ ਆ ਤੇ ਫਿਰ ਭਾਵੇਂ ਕੋਈ ਭੈਣ ਚੋਲੇ, ਕੋਈ ਵੀਰ ਚੋਲੇ, ਇਹਨੇ ਕੋਈ ਕਰਮਾਂ ਵਾਲੀ ਨੇ ਲੱਤ ਛੱਡ ਨਹੀਂ ਮਾਰਨੀ ਆਵੇ, ਤੁਸੀਂ ਵੇਖ ਸਕਦੇ ਜੇ।
ਲਓ ਜੀ, ਕਰੋ ਜੀ ਚੈੱਕ। ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ ਬਿਲਕੁਲ।
ਬਾਕੀ ਵਿਰਲਾ ਵੀ ਤੁਸੀਂ ਵੇਖ ਲਓ ਵੀ ਕਿੰਨੀਆਂ ਨੇ। ਤੇ ਥਣ ਚਾਰ ਇੱਕੋ ਜਿਹੇ 4x4 ਜਿੱਦਾਂ ਕਹਿੰਦੇ ਹੁੰਦੇ ਨਾ, ਤੇ 4x4 ਹੀ ਆ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਲਓ ਜੀ, ਕਰੋ ਜੀ ਚੈੱਕ।
ਤੇ ਦਿਨ ਇਹਦੇ ਪੂਰੇ ਹੋ ਗਏ ਆ, ਤੇ ਹੁਣ ਕਰਮਾਂ ਵਾਲੀ ਜਿਹੜੇ ਉੱਪਰ ਦਿਨ ਲੈ ਜੂ 2 4 5, ਉਹ ਇਹਦੀ ਮਰਜ਼ੀ, ਕਿਉਂਕਿ ਸਮੁੰਦਰ ਆ।
ਅੱਛਾ ਜੀ। ਹਾਂਜੀ, ਇਹਦੀ ਮਰਜ਼ੀ। ਬਿਲਕੁਲ ਜੀ ਬਿਲਕੁਲ। ਲਓ ਜੀ, ਇੱਕ ਵਾਰੀ ਐਂ ਚੰਗੀ ਤਰ੍ਹਾਂ ਘੇਰੇ ਬੰਨਿਓ ਚੈੱਕ ਕਰਾ ਦਈਏ।
ਹਾਂਜੀ
ਸੀਲ ਸਾਲ ਪੂਰੀ ਹੈ ਨਾ ਜੀ?
ਬਿਲਕੁਲ ਜੀ, ਓਕੇ ਦੀ ਰਿਪੋਰਟ।
ਠੀਕ ਹੈ ਜੀ, ਠੀਕ।
ਤੁਹਾਨੂੰ ਪਤਾ ਪੱਠਾ ਪੁੱਠਾ ਵੀ ਕੀ ਮੀਂਹ ਦਾ ਕਰਕੇ ਨਹੀਂ ਹੋਏ, ਤੇ ਹੁਣ ਤੂੜੀ ਤਾਂਦੀ ਚੱਲਦਾ ਵਾ, 2 ਮਹੀਨੇ ਹੋ ਗਏ ਆ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ ਜੀ ਬਿਲਕੁਲ। ਤੇ ਵੀਰ ਜੀ ਕੀ ਰੇਟ ਰੂਟ ਕਰਦੇ ਜੀ ਇਹਦਾ?
ਰੇਟ ਵੀਰ ਜੀ, ਰੇਟ ਤੇ ਉਦਾਂ 65,000 ਕਰਦੇ ਆ।
ਅੱਛਾ ਜੀ।
ਹਾਂਜੀ, ਬਾਕੀ ਤੁਸੀਂ
ਤੇ ਨਹੀਂ 65 65 ਹਾਂ ਨਾ 65 ਚ।
ਨਹੀਂ ਰੇਟ ਤੁਸੀਂ ਪੁੱਛਿਆ ਵੀ ਕੀ ਕਰਦੇ, ਰੇਟ 65,000 ਦੀ
ਅੱਛਾ ਜੀ। ਤੇ ਨਹੀਂ ਕਰਾਓ ਕਰੋ ਥੋੜਾ ਸਾ ਵੀ ਲੈਸ ਲੂਸ ਕਰੋ।
ਕਰਦੇ, ਆਪ ਹੀ ਕਰਦੇ ਜਿਹੜਾ ਤਾਂ ਕਰਨਾ ਕਰਨਾ ਆਪ ਕਰਦੇ।
ਹਾਂਜੀ, 62 ਚ ਦੇ ਦਈਏ?
ਹਾਂਜੀ ਜਾਣ ਦਿਓ।
62 ਚ ਜਾਣ ਦਿਓ। ਠੀਕ ਹੈ ਜੀ।
ਕੋਈ ਹੋਰ ਵੀ ਕਰ ਦਿਆਂਗੇ ਭੈਣ ਭਰਾ ਦਾ ਕੋਈ ਮਾਨ ਤਾਨ ਜੇ ਕੋਈ।
ਤੇ ਮਾਨ ਤਾਨ ਮਤਲਬ ਹੋ ਜਾਊਗਾ ਜਿਹੜਾ ਉਹ ਕੋਈ ਵੀਰ ਭਰਾ ਕਾਲ ਕਰੂ, ਹਨਾ ਜੀ?
ਬਸ ਕੋਈ ਗੱਲ ਨਹੀਂ, ਆਪਣੀ ਕਿਹੜੀ ਵੀ ਮੁੱਲ ਦੀ ਆ, ਘਰ ਦੀ ਆਪਣੀ।
ਠੀਕ ਹੈ ਜੀ, ਬਿਲਕੁਲ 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 ਜੀ। ਤੇ ਵੀਰ ਜੀ ਆਪਣਾ ਐਡਰੈਸ ਚੰਗੀ ਤਰ੍ਹਾਂ ਇੱਕ ਵਾਰੀ ਨੋਟ ਕਰਾ ਦਿਓ ਜੀ।
ਪਿੰਡ ਆਪਣਾ ਰਾਮ ਰਾਉਨੀ, ਰੋਡ ਹੈਗਾ ਜੀਓ ਵਾਲਾ ਤੇ ਗੱਗੋਬੇ ਦੇ ਉੱਤੇ, ਵੱਡਾ ਮਾਲੂਵਾਲ ਤੇ ਪੰਜ ਵਟ ਬਿਲਕੁਲ ਲਾਗੇ ਸਾਡੇ ਪੈਂਦੇ ਆ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਨਾਮ ਵੀਰ ਜੀ ਤੁਹਾਡਾ?
ਨਾਮ ਮੇਰਾ ਦਲਵੀਰ ਸਿੰਘ ਡੱਲ ਵਾਲੇ।
ਠੀਕ ਹੈ, ਦਲਬੀਰ ਸਿੰਘ ਡੱਲ ਵਾਲੇ।
ਹਾਂਜੀ,
ਤੇ ਆਪਣਾ ਨੰਬਰ ਵੀਰ ਜੀ ਦੱਸ ਦਿਓ।
9465570803, 9465570803।
ਠੀਕ ਹੈ ਜੀ,
ਇਹ ਆਪਣਾ WhatsApp number ਵੀ ਇਹੀ ਆ ਤੇ ਦੂਸਰਾ ਨੰਬਰ ਵੀ ਆਪਣਾ ਪੱਕਾ ਹੀ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਤੇ ਬਾਕੀ ਕੋਈ ਸ਼ੱਕ ਨਹੀਂ ਹੈ ਨਾ ਜੀ, ਕੋਈ ਵੀਰ ਭਰਾ ਆਪਣੀ ਤਸੱਲੀ ਕਰ ਸਕਦਾ ਹੈ ਨਾ ਜੀ?
ਹਾਂਜੀ ਬਿਲਕੁਲ, ਜਿੱਦਾਂ ਕਹਿੰਦੇ ਨਾ ਨੀਲੀ ਰਾਵੀ ਦੀ ਮੱਝ ਆ, ਉਸ ਤਰ੍ਹਾਂ ਹੀ ਤੁਸੀਂ ਵੇਖ ਲਓ, ਐ ਪੈਰ ਪੂਰ ਸਭ ਧੁੱਪੇ, ਬਿਲਕੁਲ ਨੀਲੀ ਰਾਵੀ ਮੱਝ ਵਾਲੀ ਸਾਰੀ ਸ਼ਕਲ ਇਹਦੀ।
ਹਾਂਜੀ, ਧੋਤੇ, ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਠੀਕ ਹੈ ਜੀ,
ਹਾਂਜੀ, ਇੱਕ ਆਪਾਂ ਉਹ ਵੀ ਸੇਲ ਕਰਨੀ ਇੱਕ ਮਹੀਨਾ ਬਾਅਦ ਚ, ਉਹਦੀ ਵੀਡੀਓ ਪਾਉਣੀ ਆਪਾਂ।
ਠੀਕ ਹੈ ਜੀ।
ਹਾਂਜੀ, ਇਹਨੇ ਨਾਲੇ 2 ਸਾਲ ਦੀ ਹੋ ਜਾਣਾ ਇਹਨੇ ਅੱਜ ਤੋਂ 1 ਮਹੀਨੇ ਨੂੰ।
ਅੱਛਾ ਜੀ,
ਤੇ ਆ ਲਓ ਜੀ,
ਲਓ ਜੀ,
ਤੇ ਇਹ 1 ਮਹੀਨਾ ਕੱਚੀ ਆ।
ਇੱਕ ਮਹੀਨਾ ਕੱਚੀ ਹੈ, ਹਾਈਟ ਹੂਈਟ ਪੂਰੀ ਹੈ ਨਾ ਜੀ?
ਹਾਂਜੀ, ਇਹ ਵੀ ਆਪਾਂ 1 ਮਹੀਨੇ ਨੂੰ ਉਹਦੀ ਵੀਡੀਓ ਬਣਾ ਕੇ ਪਾਵਾਂ। ਹਾਈਟ ਲੈਂਥ ਤੇ ਵੇਖੋ ਮੇਰੀ ਹੁਣ ਤਕਰੀਬਨ
ਬਿਲਕੁਲ ਬਿਲਕੁਲ ਸ਼ਾਹ ਜੀ, ਬਿਲਕੁਲ।
6 ਫੁੱਟ ਦੇ ਲਾਗੇ ਮੇਰੀ ਹਾਈਟ ਆ, ਤੇ ਵੇਖੋ ਇਹ।
ਲਓ, ਬਿਲਕੁਲ ਬਿਲਕੁਲ ਜੀ, ਬਿਲਕੁਲ। ਠੀਕ ਹੈ ਜੀ, ਕੋਈ ਗੱਲ ਨਹੀਂ ਜੀ। ਬਾਕੀ ਵੀ ਕੋਈ ਵੀਰ ਭਰਾ ਸੰਪਰਕ ਕਰ ਸਕਦਾ ਹੈ ਨਾ ਜੀ?
ਸੰਪਰਕ ਕਰ ਸਕਦਾ ਦਿੱਤੇ ਨੰਬਰ ਦੇ ਉੱਤੇ।
ਹਾਂਜੀ, ਬਸ ਰੇਟ ਰੂਟ ਤੁਸੀਂ ਉਹਦੇ ਤੇ ਕਰ ਲਿਓ ਹੈ ਨਾ ਜੀ, ਉਸ ਹਿਸਾਬ ਨਾਲ।
ਠੀਕ ਹੈ ਜੀ,
ਠੀਕ ਹੈ ਜੀ, ਓਕੇ ਵੀਰ ਜੀ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਓਕੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।